ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਬਠਿੰਡਾ ਚ ਰੈਲੀ ਲਈ ਮਲੂਕਾ ਪਰਿਵਾਰ ਨੇ ਵੀ ਸਮਾਂ ਮੰਗੇ ਹੈ ਅਪੀਲ ਕੀਤੀ ਕਿ ਉਹ ਬਠਿੰਡਾ ਹਲਕੇ ਚ ਵੀ ਰੈਲੀ ਕਰਨ ਉਮੀਦ ਜਤਾਈ ਕਿ ਪੀਐਮ ਮੋਦੀ ਸਮਾਂ ਦੇਣਗੇ ਬਠਿੰਡਾ ਤੋਂ ਬੀਜੇਪੀ ਦੇ ਉਮੀਦਵਾਰ ਪਰਮਪਾਲ ਕੌਰ ਮਲੂਕਾ ਨੇ ਬਠਿੰਡਾ ਸਾਨੂੰ ਪ੍ਰੋਗਰਾਮ ਦੇਣਾ ਜੀ ਇੱਕ ਦੋ ਦਿਨਾਂ ਚ ਕਲੀਅਰ ਹੋ ਜਾਏਗਾ ਸਾਨੂੰ ਉਮੀਦ ਹੈ ਕਿ ਜਰੂਰ ਪ੍ਰੋਗਰਾਮ ਦੇਣਗੇ ਬਹੁਤ ਵਧੀਆ ਜੀ ਬਹੁਤ ਅੱਛਾ ਚੱਲ ਰਿਹਾ ਜਿਵੇਂ ਪਹਿਲੀ ਵਾਰ ਲੜ ਰਹੀ ਹੈ ਭਾਰਤੀ ਜਨਤਾ ਪਾਰਟੀ ਕੁਝ ਤਾਂ ਜਿਹੜੀ 10 ਸਾਲ ਦੀ ਕਾਰਗੁਜ਼ਾਰੀ ਹੈ ਉਹਨੂੰ ਦੇਖ ਕੇ ਕਿ ਉਹ ਦੇਸ਼ ਵਾਸਤੇ ਬਹੁਤ ਅੱਛੀ ਸੀ ਬਾਕੀ ਜਿਹੜੀਆਂ ਸਕੀਮਾਂ ਹੈ ਭਾਰਤੀ ਜਨਤਾ ਪਾਰਟੀ ਦੀਆਂ ਹਰ ਵਰਗ ਦੇ ਲਈ ਔਰ ਖਾਸ ਕਰਕੇ ਦਲਿਤ ਵਰਗ ਦੇ ਲਈ ਉਹ ਉਹਨਾਂ ਨੂੰ ਸਮਝ ਆਈ ਹੈ ਹੁਣ ਕਿ ਬਿਲਕੁਲ ਸਾਡੇ ਵਾਸਤੇ ਬਣਾਈਆਂ ਔਰ ਜਿੰਨਾ ਫੰਡਸ ਉਪਲਬਧ ਕਰਾਏ ਨੇ ਉਹ ਸਾਡੀ ਭਲਾਈ ਵਾਸਤੇ ਕਰਾਏ ਨੇ ਜਿਹੜੇ ਇੱਥੇ ਸਰਕਾਰਾਂ ਉਹ ਤਾਂ ਐਵੇਂ ਨਾ ਹੀ ਵਰਤੀ ਜਾਂਦੀਆਂ ਆਪ ਦੇ ਫੋਟੋਆਂ ਲਾ ਕੇ ਉਹਨਾਂ ਤੇ ਪਰ ਜਿਹੜਾ ਪੈਸਾ ਹੈ ਹਰ ਸਕੀਮ ਦਾ ਉਹ ਕੇਂਦਰ ਸਰਕਾਰ ਵੱਲੋਂ ਮੋਦੀ ਸਾਹਿਬ ਵੱਲੋਂ ਹੀ ਦਿੱਤਾ ਜਾ ਰਿਹਾ ਹੈ ਸੁਝੇ ਪੰਜਾਬ ਦੇ ਵਿੱਚ ਲੋੜ ਬੰਦ ਲੋਕ ਜਿਵੇਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ ਲੋਕਾਂ ਦੇ ਵਿੱਚ ਵਿਚਰਦੇ ਹੋਣਗੇ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੈ ਇਸ ਵੇਲੇ ਲੋਕਾਂ ਦੇ ਵਿੱਚ ਉਹਨਾਂ ਪ੍ਰਤੀ ਨਾ ਬਹੁਤ ਗੁੱਸਾ ਹੈ ਜੀ ਮਨਾਂ ਦੇ ਵਿੱਚ ਉਹ ਕਹਿੰਦੇ ਵੀ ਗੱਲਾਂ ਤਾਂ ਬਹੁਤ ਕੀਤੀਆਂ ਸੀ ਪਰ ਪੂਰੀ ਇੱਕ ਵੀ ਨਹੀਂ ਕੀਤੀ ਇਸ ਕਰਕੇ ਵੀ ਐਤਕੀ ਅਸੀਂ ਬਿਲਕੁਲ ਉਹਨਾਂ ਨੂੰ ਮੋਹ ਨਹੀਂ ਲਾ ਰਹੇ ਕੱਲ ਬਠਿੰਡਾ ਦੇ ਵਿੱਚ ਵੀ ਮੋੜ ਉੱਥੇ ਜਿਹੜਾ ਹੋਇਆ ਉਹ ਵੀ ਬੜਾ ਨਮੋਸ਼ੀ ਵਾਲਾ ਸੀਗਾ ਪਹਿਲਾਂ ਤਾਂ ਐਮਐਲਏ ਨੂੰ ਕੇਰ ਕੇ ਉਠਾਈ ਰੱਖਿਆ ਉਹਨੂੰ ਪੁੱਛੀ ਕਿ ਉਹ ਤੋਂ ਜਵਾਬ ਨਹੀਂ ਆਇਆ ਫਿਰ ਜਦੋਂ ਉਹਨਾਂ ਦਾ ਰੋਡ ਸ਼ੋਅ ਸੀਗਾ ਉਹਦੇ ਵਿੱਚ ਵੀ ਲੋਕਾਂ ਨੇ ਵੇਖ ਲਓ ਵੀ ਰੋਸ ਸਭਾ ਜੋ ਬੰਦ ਕਰਤਾ ਸਾਰਾ ਬਾਜ਼ਾਰ ਤੇ ਉਲਟਾ ਸਗਾ ਨਾਹਰੇਬਾਜੀ ਕੀਤੀ ਤੇ ਉੱਥੋਂ ਵਾਪਸ ਜਿਹੜਾ ਆਉਣਾ ਪਿਆ ਸੋ ਇਹੋ ਜਿਹੀਆਂ ਜਿਹੜੀਆਂ ਸਾਹਮਣੇ ਆ ਰਹੀਆਂ ਚੀਜ਼ਾਂ ਜਿਨ੍ਹਾਂ ਲੋਕਾਂ ਨੂੰ ਬੇਕੂ ਬਣਾਇਆ ਨਾ ਹੁਣ ਲੋਕ ਜਾਗਰੂਕ ਹੋ ਕੇ ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਵੋਟਾਂ ਦੇ ਹੱਕਦਾਰ ਨਹੀਂ ਸਾ। ਪਹਿਲਾਂ ਇਹ ਚੱਲਦਾ ਹੁੰਦਾ ਸੀ ਕਿ ਬੀਜੇਪੀ ਨੂੰ ਜਿਹੜਾ ਸ਼ਹਿਰਾਂ ਦੇ ਵਿੱਚ ਜਾਂਦਾ ਹੈ ਤਾਂ ਦੇਖਦਾ ਚੱਲਦਾ। ਹੁਣ ਬੀਜੇਪੀ ਦੇ ਕੰਮ ਕਰਕੇ ਤੁਸੀਂ ਪਿੰਡਾਂ ਦੇ ਵਿੱਚ ਗੁਰੂ ਦੇ ਪਿੰਡਾਂ ਵਿੱਚ ਕੀ ਲੱਗ ਬਹੁਤ ਵਧੀਆ ਜਨਦਾ ਦੇ ਆ ਵੇਖੋ ਹੁਣ ਤੁਸੀਂ ਦੇਖ ਰਹੇ ਆ ਪਿਛਲਾ ਸਪਾਲ ਦੇ ਵਿੱਚ ਵੀ ਬਹੁਤ ਅੱਛਾ ਸੀ ਇਸ ਨਗਰ ਦੇ ਵਿੱਚ ਵੀ ਵੇਖੋ ਸਾਰੇ ਵੀਰ ਬਜ਼ੁਰਗ ਮਤਾਵਾ ਪੈਣਾ ਮੁੰਮਾ ਕੇ ਆਏ ਆ। ਉਹ ਕਹਿੰਦੇ ਵੀ ਜੇ ਕੋਈ ਸਾਡੇ ਕੋਲੇ ਹੁਣ ਸਹੀ ਪਲੇਟਫਾਰਮ ਹੈ ਜਾਂ ਪਾਰਟੀ ਜਿਹਦੇ ਰਾਹੀਂ ਵਧੀਆ ਆਉਣ ਵਾਲਾ ਸਮਾਂ ਹੋ ਸਕਦਾ ਹੈ ਜਾਂ ਸਾਡੀ ਮਦਦ ਹੋ ਸਕਦੀ ਹੈ ਤੇ ਉਹ ਭਾਰਤੀ ਜਨਤਾ ਪਾਰਟੀ ਹੈ ਤੇ ਪੂਰੇ ਉਤਸ਼ਾਹ ਦੇ ਨਾਲ ਜੁੜ ਰਹੇ ਨੇ ਔਰ ਪੂਰਾ ਭਾਰੀ ਸਮਰਥਨ ਦਾ ਇੱਥੇ ਭਰੋਸਾ ਦਿਵਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਰਿਜ਼ਲਟ ਮਿਲਣਗੇ ਜੀ ਤੇ ਇੱਕ ਤਰੀਕਾ ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਪੰਜਾਬ ਦੇ ਵਿੱਚ ਕਿਉਂ ਆਏ ਕਿ ਕੀ ਲੱਗਦਾ ਹੈਗਾ ਉਹਨਾਂ ਦੇ ਆਉਣ ਨਾਲ ਕਿੰਨਾ ਕਰ ਸਕਦੇ ਬਹੁਤ ਫਰਕ ਪਊਗਾ ਜੀ ਪੰਜਾਬ ਦੇ ਲੋਕ ਬੜੇ ਉਹਨਾਂ ਦੀ ਸਿੱਦਤ ਦਾ ਇੰਤਜ਼ਾਰ ਕਰ ਰਹੇ ਸੀ ਕਿ ਉਹ ਜਰੂਰ ਆਉਣ ਤੇ ਆ ਕੇ ਇੱਥੇ ਸੰਬੋਧਨ ਕਰਨ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਦੱਸਣ ਕਿ ਦੇਸ਼ ਵਾਸਤੇ ਤੇ ਇਹਨਾਂ ਸੂਬਿਆਂ ਵਾਸਤੇ ਕੀ ਕਰਨਾ ਹੈ ਜੋਗੀ ਜੀ ਦੀ ਵੀ ਬਹੁਤ ਮੰਗ ਕਰ ਰਹੇ ਆ ਪੰਜਾਬ ਦੇ ਲੋਕ ਉਹ ਕਹਿੰਦੇ ਵੀ ਜਿਵੇਂ ਯੂਪੀ ਦੇ ਵਿੱਚ ਸੁਧਾਰ ਕੀਤਾ ਹੈ ਇੱਥੇ ਜਿਹੜਾ ਪੰਜਾਬ ਦਾ ਹਾਲ ਹੈ ਤੇ ਉਹ ਉਹੇ ਜਿਹਾ ਮੁੱਖ ਮੰਤਰੀ ਠੀਕ ਕਰ ਸਕਦਾ ਹੈ ਤਾਂ ਕਿ ਪੰਜਾਬ ਦੇ ਲੋਕ ਅਮਨ ਸ਼ਾਂਤੀ ਦੇ ਨਾਲ ਰਹਿ ਸਕਣ ਤੇ ਹਰ ਕੋਈ ਬੰਦਾ ਵਧੀਆ ਆਪਦਾ ਕਾਰੋਬਾਰ ਕਰ ਸਕਣ ਕੋਈ ਬਟੰਡਾ ਦੀ ਵੀ ਕੋਈ ਚਰਚਾ ਚੱਲ ਰਹੀ ਹੈ ਬਟੰਡਾ ਸਾਨੂੰ ਪ੍ਰੋਗਰਾਮ ਦੇਣਾ ਜੀ ਇੱਕ ਦੋ ਦਿਨਾਂ ਚ ਕਲੀਅਰ ਹੋ ਜਾਏਗਾ ਸਾਨੂੰ ਉਮੀਦ ਹੈ ਕਿ ਜਰੂਰ ਪ੍ਰੋਗਰਾਮ ਦੇਣਗੇ